ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ ਨਿਊ ਬਲੌਗ 'ਚ। ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਮੰਨ ਲਓ ਵੀ ਮੱਕੀ ਰਮਾ ਰਹੇ ਆ ਆਪਾਂ ਪਿੰਡ ਵਾਲੀ, ਜਿਹੜੀ ਘਰਾਂ ਕੋਲੇ ਆਪਣੇ, ਤੇ ਗਰਮੀ ਬਹੁਤ ਜ਼ਿਆਦਾ ਜੀ, ਬਹੁਤ ਲੋ ਚੱਲੀ ਜਾਂਦੀ ਆ ਤੱਤੀ। ਮੱਕੀ ਥੱਲੋਂ ਰਮ ਗਈ ਜੀ, ਪਾਣੀ ਆਪਾਂ ਜਮਾਂ ਐਨ ਖੁੱਡਾਂ 'ਚ ਚੜ੍ਹਾਤਾ, ਪਰ ਗਰਮੀ ਇੰਨੀ ਆ, ਉਹਦੇ ਕਾਰਨ ਨਾ ਮੰਨ ਕੇ ਚਲੋ ਵੀ ਮੱਕੀ ਹਜੇ ਵੀ ਕੁਮਲਾਈ ਖੜ੍ਹੀ ਹੈ ਜੀ। ਲੋ ਇੰਨੀ ਤੱਤੀ ਚੱਲਦੀ ਆ ਤੇ ਰਹਿੰਦੀ ਖੂੰਹਦੀ ਜੀ ਬਸ ਪੁੱਛੋ ਹੀ ਨਾ ਵੀ ਵਾਹਣਾਂ 'ਚੋਂ ਇੰਨੀ ਤੱਤੀ ਲੋ ਆਉਂਦੀ ਹੈ ਜੀ, ਗਰਮੀ ਬਹੁਤ ਜ਼ਿਆਦਾ ਹੈ। ਤੇ ਉਹਦੇ ਕਾਰਨ ਹੀ ਮੰਨ ਕੇ ਚਲੋ ਜੀ ਵਾਹਣਾਂ 'ਚ ਪਾਣੀ ਵੀ ਨਹੀਂ ਤੁਰ ਰਿਹਾ, ਕਿਉਂਕਿ ਜਦੋਂ ਵਾਹਣਾਂ 'ਚ ਪਾਣੀ ਮੋਟਰਾਂ ਚੱਲੀ ਜਾਂਦੀਆਂ ਜੀ, ਹੁਣ ਨਾਲ ਦੀ ਨਾਲ ਪਾਣੀ ਚੱਕੀ ਜਾਂਦਾ ਰੱਬ ਆ, ਲੋ ਚੱਕੀ ਜਾਂਦੀ ਹੈ ਜੀ ਹੁਣ। ਤੇ ਆਪਾਂ ਖੜ੍ਹੇ ਸੀਗੇ ਜੀ ਇੱਧਰ ਮੋਟਰ 'ਤੇ। ਆਹ ਦੇਖੋ ਜੀ, ਮੋਟਰ ਜਾਂਦੀ ਆਪਣੇ ਚੱਲੀ। ਆਹ ਵੇਖੋ ਜੀ ਆਪਣੀ ਮੋਟਰ, ਮੰਨ ਲਓ ਵੀ ਮੱਕੀ 'ਚ ਚੱਲੀ ਜਾਂਦੀ ਹੈ ਜੀ। ਇੱਧਰ ਮੱਕੀ ਆਪਣੀ ਇੱਧਰਲੀ ਸਾਈਡ, ਉਹ ਦੇਖੋ ਜੀ, ਉਹ ਮੱਕੀ ਚੱਲਦੀ ਜਾਂਦੀ ਆਪਣੇ। ਪੱਤੇ ਤੁਹਾਨੂੰ ਦੀਂਹਦੇ ਹੋਣਗੇ ਜੀ, ਪੱਤੇ ਬਹੁਤ ਜ਼ਿਆਦਾ ਐਂ ਹੋਏ ਪਏ ਆ ਜੀ, ਜਿਵੇਂ ਮੰਨ ਕੇ ਚਲੋ ਵੀ ਇਹਨੂੰ ਤਾਂ ਆਪਾਂ ਪਾਣੀ ਵੀ ਨਹੀਂ ਲਾਇਆ ਹੁੰਦਾ, ਇੰਨੀ ਜ਼ਿਆਦਾ ਗਰਮੈਸ਼ ਪੈ ਰਹੀ ਆ, ਲੋ ਚੱਲ ਰਹੀ ਹੈ। ਅਤੇ ਉਹਦਾ ਕਾਰਨ ਇਹੀ ਹੈ ਜੀ, ਗਰਮੀ ਦਾ ਕਾਰਨ ਵੀ ਜਿਹੜੇ ਪੱਤੇ ਨਹੀਂ ਖੁੱਲ੍ਹਦੇ। ਨਹੀਂ ਮੱਕੀ ਰਮਾਏ ਤੋਂ ਪੱਤੇ ਖੋਲ੍ਹਦੀ ਹੈ ਜੀ, ਪਰ ਇਹ ਨਹੀਂ ਮੱਕੀ ਹੁਣ ਨਹੀਂ ਖੋਲ੍ਹਦੀ। ਬਾਕੀ ਜੀ ਹੁਣ ਆਪਾਂ ਹੋਰ ਤਾਂ ਕੀ ਕਹਿਣਾ ਜੀ, ਆਪਾਂ ਜਿਹੜਾ ਜੀਰੀਆਂ ਲਾਈ ਜਾਂਦੇ ਹਾਂ ਜੀ, ਤੁਹਾਡੀ ਮਰਜ਼ੀ ਹੈ, ਵੈਸੇ ਤਾਂ ਧੱਕੇ ਹੀ ਕਰਦੇ ਹਾਂ ਆਪਾਂ। ਆਹ ਦੇਖੋ ਜੀ ਮੱਕੀ ਦਾ ਹਾਲ, ਬਹੁਤ ਜ਼ਿਆਦਾ ਮਾੜਾ ਹਾਲ ਹੈ ਜੀ। ਐਤਕੀ ਮੱਕੀਆਂ ਵੀ ਕੱਦ ਨਹੀਂ ਕਰ ਰਹੀਆਂ ਇਸੇ ਕਾਰਨ ਹੀ, ਗਰਮੀ ਵੱਧ ਪੈਣ ਕਾਰਨ। ਅਤੇ ਜੇ ਆਪਾਂ ਮੰਨ ਲਓ ਵੀ ਸੰਭਲ ਜਾਈਏ ਜੀ, ਵਧੀਆ ਮੌਕਾ ਹੈ ਆਪਣਾ, ਕਿਉਂਕਿ ਪਾਣੀ ਹੁਣ ਥੱਲੇ ਥੱਲੇ ਹਰੇਕ ਇੱਥੇ ਆਪਣੇ ਰੋਡ ਦੇ ਉੱਤੇ ਘਰ ਹੋਣ ਕਰਕੇ ਜੀ ਟਰੈਕਟਰ ਲੰਘਦੇ ਆ ਜੀ, ਮਗਰ ਰੇਹੜੀਆਂ ਪਾਈਆਂ ਹੁੰਦੀਆਂ ਨੇ ਮੋਟਰ ਕੱਢਣ ਵਾਲੀਆਂ, ਅਤੇ ਉਹਨਾਂ 'ਤੇ ਡਿਲੀਵਰੀਆਂ ਧਰੀ ਫਿਰਦੇ ਆ ਕਿਸਾਨ ਜੀ, ਆਪਣੇ ਵੀਰ ਭਰਾ। ਇਹ ਇਹੀ ਕਾਰਨ ਆ ਵੀ ਮੀਂਹ ਨਹੀਂ ਪਿਆ ਜੀ, ਮੀਂਹ ਕਾਰਨ ਹੀ ਮੰਨ ਲਓ ਵੀ, ਅਤੇ ਇਸੇ ਕਾਰਨ ਹੀ ਪਾਣੀ ਥੱਲੇ ਥੱਲੇ ਜਾਈ ਜਾਂਦਾ, ਮੋਟਰਾਂ ਡਿਲੀਵਰੀਆਂ ਮੰਗੀ ਜਾਂਦੀਆਂ ਜੀ। ਵੀ ਆਪਾਂ ਹਜੇ ਵੀ ਸੰਭਲ ਜਾਈਏ, ਵਧੀਆ ਰਹਾਂਗੇ। ਮੂੰਗੀਆਂ ਮਾਂਗੀਆਂ ਲਾ ਲਿਆ ਕਰੀਏ ਜੀ, ਉਹਦੇ ਨਾਲ ਵੀ ਫਰਕ ਰਿਹਾ ਕਰੂ। ਅਤੇ ਮੱਕੀਆਂ ਤਾਂ ਚਲੋ ਆਪਾਂ ਅਚਾਰ ਨੂੰ ਹੀ ਲਾਉਂਦੇ ਹਾਂ, ਵੈਸੇ ਤਾਂ ਆਪਾਂ ਲਾਉਂਦੇ ਨਹੀਂ ਮੱਕੀ, ਜਾਂ ਮੱਝਾਂ ਨੂੰ ਚਾਰਨ ਖਾਤਰ ਲਾ ਲੈਂਦਾ ਕੋਈ, ਦੋ ਕਨਾਲਾਂ ਕਿਸੇ ਨੇ ਚਾਰ ਲਾ ਲਈਆਂ ਜੀ। ਚਲੋ ਮਿਲਦੇ ਹਾਂ ਜੀ ਤੁਹਾਨੂੰ। ਆਹ ਆਹ ਆਪਣਾ ਕੋਲੇ ਘਰਾਂ ਦੇ ਬਾਗ ਆ ਜੀ ਕਿੰਨੂਆਂ ਦਾ, ਆਹ ਦੇਖ ਲਓ।
ਪਹਿਲਾਂ ਤਾਂ ਇਹ ਹੈਗਾ ਸੀਗਾ ਜੀ ਦੋ ਕਿੱਲਿਆਂ 'ਚ, ਆਹ ਸਾਰੇ ਵਾਹਣ 'ਚ ਬਾਗ ਸੀਗਾ ਜੀ। ਇੱਥੋਂ ਲੈ ਕੇ ਆ ਕੋਠੇ ਤੋਂ ਲੈ ਕੇ, ਜਿਹੜਾ ਕੋਠੇ ਕੋਲੇ ਖੜੇ ਆ ਆਪਾਂ, ਇੱਥੋਂ ਲੈ ਕੇ ਉਹ ਖੰਭੇ ਦੀਂਹਦੇ ਹੋਣਗੇ ਤੁਹਾਨੂੰ ਵੱਟ ਤੇ ਲੱਗੇ ਹੋਏ, ਇਹ ਸਾਰੇ ਮੰਨ ਲਓ ਵੀ ਬਾਗ ਹੀ ਸੀਗਾ ਕਿੰਨੂਆਂ ਦਾ। ਹੌਲੀ ਹੌਲੀ ਜੀ ਬਾਗ ਸੁੱਕੀ ਗਿਆ, ਸੁੱਕੀ ਗਿਆ ਜੀ, ਹੁਣ ਦੋ ਢਾਈ ਕਨਾਲਾਂ 'ਚ ਹੀ ਰਹਿ ਗਏ ਬੂਟੇ, ਸਾਰੇ ਪੱਟੇ ਗਏ ਜੀ। ਪੱਟਣ ਦਾ ਕਾਰਨ ਇਹੀ ਹੈ ਜੀ, ਬੂਟੇ ਮੰਨ ਲਓ ਵੀ ਹੌਲੀ ਹੌਲੀ ਫਰਕ ਪਈ ਜਾਂਦਾ ਜੀ, ਆਪਣਾ ਰੁਝਾਨ ਆ ਜਿਹੜਾ ਜੀਰੀਆਂ ਦੇ ਬੰਨੀ ਜਾਈ ਜਾਂਦਾ ਹੈ। ਕਿਉਂਕਿ ਜੀ ਹੁਣ ਜੇ ਬਾਗ ਸੀਗਾ ਜੀ, ਇਹਨੂੰ ਮੰਨ ਲਓ ਪੰਜ ਚਾਰ ਪਾਣੀ ਲੱਗਦੇ ਸੀਗੇ, ਜਾਂ ਇਹਦੇ ਵਿੱਚ ਸਬਜ਼ੀ ਭਾਜੀ ਲਾ ਲੈਂਦੇ ਸੀਗੇ ਜੀ ਇਹ, ਉਹਦੇ ਨਾਲ ਮੰਨ ਲਓ ਵੀ ਸਬਜ਼ੀ ਭਾਜੀ ਨਾਲ ਨਾਲੇ ਤਾਂ ਆਪ ਸਬਜ਼ੀ ਭਾਜੀ ਖਾਂਦੇ ਸੀਗੇ, ਬਿਮਾਰੀਆਂ ਤੋਂ ਦੂਰ ਰਹਿੰਦੇ ਸੀ। ਅਤੇ ਬਾਕੀ ਸਿਆਲਾਂ 'ਚ ਇਹਦੇ 'ਚ ਸਰ੍ਹੋਂ ਹੋ ਜਾਂਦੀ ਸੀ, ਸਰ੍ਹੋਂ ਵਾਹਣ 'ਚ ਬਹੁਤ ਹੋ ਜਾਂਦੀ ਸੀ ਇਹਦੇ 'ਚ। ਅਤੇ ਚਲੋ ਜੀ ਹੁਣ ਮਰਜ਼ੀ ਹੈ, ਕਿਸੇ ਨੂੰ ਆਪਾਂ ਕੁਛ ਨਹੀਂ ਕਹਿ ਸਕਦੇ। ਬਾਕੀ ਜੀ ਹੁਣ ਹਾਲਾਤ ਇਹੋ ਜਿਹੇ ਆ, ਮੰਨ ਲਓ ਵੀ ਇਹ 'ਤੇ ਤਾਰਾਂ ਲੱਗੀਆਂ ਹੋਈਆਂ ਸੀਗੀਆਂ ਆਸੇ ਪਾਸੇ, ਅਤੇ ਇੱਥੋਂ ਕਿੰਨੂ ਬਹੁਤ ਮੰਨ ਲਓ ਇੱਧਰੋਂ ਆ ਕੇ ਰਾਤ ਬਰਾਤੇ ਕਿੰਨੂ ਤੋੜਨ ਲੱਗ ਗਏ ਜੀ। ਉਹਦੇ ਕਾਰਨ ਜੀ ਇੱਕ ਇਹਨਾਂ ਦੇ ਬਜ਼ੁਰਗ ਸੀਗੇ, ਉਹ ਪਹਿਲਾਂ ਤਾਂ ਇੱਥੇ ਰਹਿੰਦੇ ਰਹੇ ਆ, ਦਿਨੇ ਵੀ ਰਹਿੰਦੇ ਹੁੰਦੇ, ਰਾਤ ਨੂੰ ਵੀ ਇੱਥੇ ਪੈ ਜਾਂਦੇ ਸੀ ਕੋਠੇ 'ਚ। ਹੁਣ ਉਹ ਬਜ਼ੁਰਗ ਇਹਨਾਂ ਦੇ ਮੰਨ ਲਓ ਉਹਨਾਂ ਨੂੰ ਸਾਹ ਦੀ ਕੋਈ ਤਕਲੀਫ ਆ ਜੀ, ਉਹਦੇ ਕਾਰਨ ਹੁਣ ਉਹਨਾਂ ਤੋਂ ਵੀ ਬਾਹਲਾ ਮੰਨ ਲਓ ਵੀ ਇੱਥੇ ਇਕੱਲੇ ਉਹ ਛੱਡ ਨਹੀਂ ਸਕਦੇ। ਇਹ ਵੀ ਇਹ ਵੀ ਮਜਬੂਰ ਆ ਜੀ ਇਹ ਗੱਲ 'ਤੇ ਵੀ ਉਹਨਾਂ ਨੂੰ ਇਕੱਲੇ ਨਹੀਂ ਛੱਡ ਸਕਦੇ। ਇਸੇ ਕਰਕੇ ਜੀ ਹੁਣ ਇਹਨਾਂ ਨੇ ਕਿਹਾ ਵੀ ਚੱਲ ਵੀ ਜਿੰਨਾ ਟਾਈਮ ਰਹਿ ਗਿਆ ਜੀ ਉੱਧਰ ਕਹਿੰਦੇ ਘਰ ਕੋਲੇ ਲਾ ਲਾਂਗੇ, ਜਿਹੜਾ ਅੱਧਾ ਪੌਣਾ ਕਿੱਲਾ ਲਾਉਣਾ ਆਪਾਂ। ਪਰ ਬਾਗ ਬਹੁਤ ਸੋਹਣਾ ਸੀਗਾ ਜੀ ਇਹ ਕਿੰਨੂਆਂ ਦਾ, ਇੰਨੇ ਮਿੱਠੇ ਕਿੰਨੂ ਲੱਗਦੇ ਆ ਜੀ ਇਹ ਤੇ ਸਿਆਲਾਂ 'ਚ, ਤੇ ਤੁਸੀਂ ਗੱਲ ਹੀ ਛੱਡ ਦਿਓ ਜੀ, ਇੰਨੇ ਸਵਾਦ ਕਿੰਨੂ ਆ ਜੀ ਇਹਦੇ, ਬਹੁਤ ਵਧੀਆ ਕਿੰਨੂ ਨੇ ਜੀ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਚੋਬਰ ਪਲਾਜੇ ਵਿੱਚ ਗੇੜੇ ਕੱਢੀ ਜਾਵੇ, ਰਿੰਗ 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 ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਟੋਰਾਂਟੋ ਇੱਕ ਕੈਨੇਡੀ ਛੱਡੀ ਜਾਵੇ। ਲਾਲ ਲਾਲ ਅੱਖਾਂ ਵਾਲਾ ਤਕੇਰਾ ਹੋਈ ਜਾਂਦਾ, ਜਿਵੇਂ ਜਿਵੇਂ ਅੰਬਰਾਂ ਤੇ ਹਨੇਰਾ ਹੋਈ ਜਾਂਦਾ। ਦੀਪ ਚੋਬਰ ਦੀ ਕੱਲੀ ਕੱਲੀ ਬੁੜਕਦੀ ਨਾਰ, ਲੋਕਾਂ ਪਾਲੀ ਹੁਣ ਤਾਂ ਸਵੇਰਾ ਹੋਈ ਜਾਂਦਾ। ਡਿੱਗੀ ਜੀ ਟਰੈਪਿਆ ਤੇ ਧਾਨ ਵਿੱਚ ਕਿੱਲਾ, ਬਿਮਟਨ ਵਿਗੜੇ ਉਹ ਜੱਟਾਂ ਲਾਇਆ ਕਿੱਲਾ। ਕਾਲੇ ਸ਼ੀਸ਼ੇ ਨਾਲ ਦੇਖ ਹੁੰਦੇ ਵਾਈਬ੍ਰੇਟ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ। ਕਿੱਲ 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 ਇਹ ਆ ਕਿੱਲਰਾਂ ਦਾ ਟਾਈਮ, ਰੇਲ ਹੱਸ ਬੇਬੀ ਇਹ ਨੀ ਫੀਲਰਾਂ ਦਾ ਟਾਈਮ। ਲੋਕ ਪਾੜ ਪਾੜ ਕੇ ਨਾ ਸੜਕਾਂ ਤੇ ਘੁੰਮ, ਐਕਸ ਫੋਰ ਟੈਨ ਬੇਬੀ ਇਹ ਨੀ ਡੀਲਰਾਂ ਦਾ ਟਾਈਮ। ਟੌਪ ਟੈਨ ਹੁੰਦੀ ਨੀ ਹੁੰਦੀ ਨੀ ਸਟਾਪ, ਲਾਈਟ ਪਲੇਟ ਦੇਖ ਲੁੱਕ ਦੇ ਆਇਆ। ਫੋਲੋਵਰ ਕਰਨੇ ਦੇ ਚੱਕਰਾਂ 'ਚ ਪੂਰੇ, ਭਾਲੇ ਅਪਸੈਸਰ ਨੇ ਅਪਸੈਸਰ ਨੇ ਕਾਪ। ਭਾਲਦੀਆਂ ਮੇਰੀ ਕਿਹੜੀ ਗੱਡੀ ਚੋਂ ਕਰੈਕ, ਸਟੀਲ ਮਕਰੋਟ ਕਰ ਤੂੰ ਕਰਦੇ ਟਰੈਕ। ਜਿੰਨਾ ਦੇ ਆ ਮੇਰੇ ਬਸ ਵਿਜ਼ਨ 'ਚ ਗੈਪ, ਪਰ ਈਜੀ ਮਨੀ ਕਹਿੰਦੇ ਆ ਨੀ ਕਹਿੰਦੇ ਆ ਕਰੈਪ।